2016 ਦੇ ਵਿੱਚ ਅਕਾਲੀ ਦਲ ਨੇ ਸੈਸ਼ਨ 'ਚ ਡਿਸਕਸ ਕਰਕੇ ਤੇ ਸਜ਼ਾ ਦੇਣ ਦੀ ਗੱਲ ਕੀਤੀ ਤੇ ਉਹ ਭਾਰਤ ਸਰਕਾਰ ਨੂੰ ਭੇਜਿਆ ਤੇ ਭਾਰਤ ਸਰਕਾਰ ਨੇ ਕਿਹਾ ਕਿ ਤੁਸੀਂ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੀਤੀ ਆ, ਬਾਕੀ ਧਰਮਾਂ ਦੀ ਗੱਲ ਨਹੀਂ ਕੀਤੀ, ਸੈਕੂਲਰ ਸੋਚ ਦੇ ਨਾਲ ਇਹਨੂੰ ਸੋਧ ਕੇ ਭੇਜਿਆ ਜਾਵੇ। ਤੇ ਸਾਡੀ ਸਰਕਾਰ ਨੇ ਫਿਰ 2018 ਦੇ ਵਿੱਚ ਇਹਨੂੰ ਸੋਧ ਕੇ ਭੇਜਿਆ ਤੇ ਉਹਨਾਂ ਦਾ ਕੀ ਜਵਾਬ ਆਇਆ, ਅੱਜ ਤਾਈਂ ਜਨਤਕ ਨਹੀਂ ਹੋਇਆ। ਤੇ ਮੈਂ ਸਮਝਦਾ ਉਹ ਜਿਹੜਾ ਜਵਾਬ ਆਇਆ ਪਹਿਲਾਂ ਜਨਤਕ ਕਰਨਾ ਚਾਹੀਦਾ, ਲੋਕ ਤਿਆਰੀ ਕਰਕੇ ਆਉਣ। ਬੇਅਦਬੀ ਦਾ ਦੁੱਖ ਸਭ ਨੂੰ ਆ ਔਰ ਅਸੀਂ ਵੀ ਚਾਹੁੰਦੇ ਆ ਗੁਰੂ ਦੀ ਬੇਅਦਬੀ ਦਾ ਇਨਸਾਫ ਹੋਣਾ ਚਾਹੀਦਾ। ਤੇ ਸਰਕਾਰਾਂ ਆਉਂਦੀਆਂ, ਗੱਲਾਂ ਕਰਦੀਆਂ ਚਲੇ ਜਾਂਦੀਆਂ ਤੇ ਸਾਡੇ ਵਾਲਿਆਂ ਨੇ ਤਾਂ ਭੁਗਤ ਲਿਆ, ਲੋਕਾਂ ਨੇ ਹਰਾ ਤੇ ਇਹਨਾਂ ਨੂੰ 3.5 ਸਾਲ ਹੋ ਗਏ, ਇਹਨਾਂ ਦੇ ਕੰਨ ਤੇ ਜੂਈ ਨਹੀਂ ਰੇਂਗੀ। ਅੱਜ ਹੁਣ ਗੋਂਗਲੂਆਂ ਤੋਂ ਮਿੱਟੀ ਨਾ ਝਾੜੋ, ਠੋਸ ਕਦਮ ਲਈਏ ਗੁਰੂ ਦੀ ਬੇਅਦਬੀ ਦੇ ਉੱਤੇ। ਗੁਰੂ ਨੂੰ ਇਨਸਾਫ ਦੇਣ ਵਾਲੇ ਅਸੀਂ ਕੌਣ ਹੈ, ਲੇਕਿਨ ਦੋਸ਼ੀਆਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ।
ਰਾਣਾ ਜੀ, ਬਿੱਲ ਡਰਾਫਟ ਹੋ ਰਿਹਾ, ਸਜ਼ਾ ਕੀ ਹੋਣੀ ਚਾਹੀਦੀ ਹੈ, ਕੀ ਦੇਖਦੇ ਹੋ?
ਬਈ ਮੇਰੇ ਹਿਸਾਬ ਨਾਲ ਤਾਂ ਲਾਈਫ ਇੰਪ੍ਰਿਜ਼ਨਮੈਂਟ ਘੱਟੋ ਘੱਟ ਹੋਣੀ ਚਾਹੀਦੀ ਹੈ।
ਪਿਛਲੇ ਪਿਛਲੇ ਕਾਨੂੰਨ 'ਚ ਵੀ ਲਾਈਫ ਇੰਪ੍ਰਿਜ਼ਨਮੈਂਟ ਹੀ ਸੀ।
ਤੇ ਉਦੋਂ ਘੱਟ ਮੈਂ ਸਮਝਦਾ ਨਹੀਂ ਹੋਣੀ ਚਾਹੀਦੀ।
ਧਾਮੀ ਸਾਹਿਬ ਕਹਿੰਦੇ ਕਿ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ।
ਹਾਂਜੀ, ਤੇ ਮੈਂ ਮੌਤ ਤੇ ਵੀ ਸਹਿਮਤ ਹਾਂ, ਮੈਂ ਮੌਤ ਤੇ ਵੀ ਸਹਿਮਤ ਹਾਂ।
ਧਾਮੀ ਸਾਹਿਬ ਕਹਿੰਦੇ। ਹੂੰ ਹੂੰ
ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ, ਵੱਧ ਤੋਂ ਵੱਧ ਮੌਤ ਹੈ। ਤੇ ਜੇ ਬੰਦਾ ਅੰਦਰ ਸੜੇ, ਉਹ ਇੱਕ ਨੂੰ ਫਾਂਸੀ ਲਾਤੀ, ਉਹ ਤਾਂ ਕੰਮ ਖਤਮ ਹੋ ਗਿਆ, ਅਸੀਂ ਬੜੀ ਛੇਤੀ ਭੁੱਲ ਜਾਈਦਾ। ਤੇ ਉਹਨੂੰ ਤਾਂ ਉਮਰ ਜਿੰਨੀ ਦੇਰ ਜੀਂਦਾ ਉਹਨੂੰ ਉਹਦਾ ਅਹਿਸਾਸ ਹੋਵੇ ਕਿ ਮੈਂ ਕਿੱਡੀ ਵੱਡਾ ਇੱਕ ਪਾਪ ਕੀਤਾ ਜਿਹਦੀ ਮੈਂ ਸਜ਼ਾ ਭੋਗ ਰਿਹਾ। ਉਹ ਰੋਜ਼ ਮਰੇ।
ਰਾਣਾ ਜੀ, ਸੀਐਮ ਨੇ ਪੀਐਮ ਮੋਦੀ ਤੇ ਜਿਹੜੀ ਟਿੱਪਣੀ ਕੀਤੀ, ਐਮਏ ਨੇ ਉਹਦੇ ਆਬਜੈਕਸ਼ਨ ਕੀਤਾ।
ਛੱਡੋ ਯਾਰ, ਇਹ ਵੱਡੇ ਬੰਦਿਆਂ ਦੀਆਂ ਗੱਲਾਂ, ਇਹਨਾਂ ਨੂੰ ਕੋਈ ਨਹੀਂ।
ਰਾਣਾ ਸਾਹਿਬ, ਸੈਸ਼ਨ ਐਕਸਟੈਂਡ ਨੂੰ ਲੈ ਕੇ ਕੋਈ ਆਇਆ ਕੋਈ ਲੈਟਰ ਤੁਹਾਡੇ ਕੋਲ?
ਤੁਸੀਂ ਵੱਡੇ ਹੋ ਰਾਣਾ ਜੀ।
ਕਹਿੰਦੇ 2 ਕੁ ਦਿਨ ਵੱਧ ਸਕਦਾ ਹੋਰ।
ਮੈਂ ਕਹਿੰਦਾ ਜੀ ਇਹਨੂੰ 10 ਦਿਨ ਵਧਾਓ।
ਹੂੰ
ਅੱਜ ਸਾਰਿਆਂ ਨਾਲੋਂ ਵੱਡਾ ਮੁੱਦਾ ਕੀ ਹੈ ਪੰਜਾਬ 'ਚ?
ਹੂੰ
ਅੱਜ ਸਾਰਿਆਂ ਨਾਲੋਂ ਵੱਡਾ ਮੁੱਦਾ ਪੰਜਾਬ 'ਚ ਡਰੱਗ ਹੈ ਔਰ ਡਰੱਗ ਦੇ ਉੱਤੇ ਡਿਸਕਸ਼ਨ ਹੋਣੀ ਚਾਹੀਦੀ ਓਪਨ। ਇਹ ਨਹੀਂ ਕਿ ਤੁਸੀਂ 95 ਬੰਦੇ ਜਾਂ 94 ਬੰਦੇ ਤੁਹਾਡੇ ਆਪਣੇ ਨੇ, ਤੁਸੀਂ ਸਾਨੂੰ ਪ੍ਰੋ ਡਾਟਾ ਪਰ ਜਿਹੜਾ MLA ਆ ਉਹਦੇ ਹਿਸਾਬ ਨਾਲ ਤੁਸੀਂ ਟਾਈਮ ਵੰਡ ਕੇ ਦੇ ਦਿਓ ਤੇ ਇੱਕ ਬੁਲਾਰੇ ਨੂੰ 2-2 ਮਿੰਟ ਆਉਣ, 2 ਮਿੰਟ 'ਚ ਕੀ ਗੱਲ ਕਰੇਗਾ? ਖੁੱਲ੍ਹਾ ਟਾਈਮ ਦਿਓ, ਖੁੱਲ੍ਹੀ ਡਿਸਕਸ਼ਨ ਹੋਵੇ ਡਰੱਗ ਤੇ, ਲਾਅ ਐਂਡ ਆਰਡਰ ਤੇ। ਇਹ ਅੱਜ ਲੋੜ ਹੈ ਪੰਜਾਬ ਦੀ।
ਰਾਣਾ ਜੀ,
ਖਾਲੀ ਖਾਲੀ ਰਾਜ ਕਰਨ ਲਈ ਨਹੀਂ ਸਾਨੂੰ ਲੋਕ ਭੇਜਦੇ।
ਡਰੱਗ ਤੇ ਲੱਗਦਾ।
ਬਿਕਰਮ ਸਿੰਘ ਮਜੀਠੀਆ ਮਾਮਲੇ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਕੱਲ੍ਹ ਵੀ ਕਹਿ ਰਹੇ ਸੀ ਕਿ ਉਹ ਪੁੱਛਣਗੇ ਕੱਲ੍ਹ ਨੂੰ ਵੀ ਤੁਸੀਂ ਪਹਿਲਾਂ ਕੀ ਕਹਿੰਦੇ ਰਹੇ, ਹੁਣ ਕੀ ਕਹਿੰਦੇ ਰਹੇ। ਇਸ ਮਾਮਲੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ?
ਗੱਲ ਹੈ ਮੈਂ ਕਿਸੇ ਵਿਅਕਤੀ ਵਿਸ਼ੇਸ਼ ਤੇ ਨਾਂ।